ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਮੂੰਗੀ ਦਾ ਕੜਾਹ। ਤੁਸੀਂ ਦੇਖ ਸਕਦੇ ਅਸੀਂ ਦਾਲ ਜਿਹੜੀ ਹੈ ਧੋ ਕੇ ਰੱਖ ਲਈ ਆ। ਹੁਣ ਅਸੀਂ ਇਹਨੂੰ ਕਿਸੇ ਸੁੱਕੇ ਕੱਪੜੇ ਵਿੱਚ ਬੰਨ੍ਹ ਕੇ ਇਹਨੂੰ ਥੋੜ੍ਹਾ ਟਾਈਮ ਰੱਖਣਾ ਹੈ ਜੀ, ਜਿਹੜਾ ਜਿਹੜਾ ਪਾਣੀ ਆ ਉਹ ਨਿਕਲ ਜਾਵੇ, ਫਿਰ ਅਸੀਂ ਪਾਵਾਂਗੇ ਜੀ ਇਹਨੂੰ ਸੁੱਕਣੇ। ਤੁਸੀਂ ਦੇਖ ਸਕਦੇ ਹੋ ਮੈਂ ਦਾਲ ਜਿਹੜੀ ਹੈ ਜੀ ਉਹ ਮੈਂ ਪਾ ਲਈ ਹੈ ਜੀ ਪੌਣੇ ਦੇ ਵਿੱਚ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਨਿਚੋੜਨਾ। ਅਸੀਂ ਇਹਨੂੰ ਹੁਣ ਚੰਗੀ ਤਰ੍ਹਾਂ ਘੁੱਟ ਕੇ ਦੱਬ ਕੇ ਇਹਦਾ ਪਾਣੀ ਕੱਢਦੇ ਹਾਂ। ਤੁਸੀਂ ਦੇਖ ਸਕਦੇ ਹੋ ਜੀ ਪਾਣੀ ਜਿਹੜਾ ਨਿਕਲਦਾ ਪਿਆ ਜੀ ਵਿੱਚੋਂ, ਤੇ ਚੰਗੀ ਤਰ੍ਹਾਂ ਇਹਦਾ ਪਾਣੀ ਨਿਚੋੜ ਕੇ ਫਿਰ ਅਸੀਂ ਇਹਨੂੰ ਦੂਜੇ ਕੱਪੜੇ 'ਚ ਸੁੱਕਣੇ ਪੂੰਝਣਾ ਹੈ, ਸੁੱਕਣੇ ਪਾਉਣਾ ਇਹਨੂੰ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਸਾਡਾ ਪਾਣੀ ਜਿਹੜਾ ਇੰਨਾ ਨਿਕਲਿਆ ਹੈ ਜੀ। ਬਾਕੀ ਇਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਨੱਪਾਂਗੇ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਇਹਨੂੰ ਨਿਚੋੜ ਲਿਆ। ਹੁਣ ਇਹਨੂੰ ਅਸੀਂ ਦੂਜੇ ਪੌਣੇ ਤੇ, ਸੁੱਕੇ ਪੌਣੇ ਦੇ ਉੱਤੇ ਇੱਕ ਵਾਰੀ ਫੇਰ ਰੱਖਾਂਗੇ ਜੀ। ਅਸੀਂ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਫਿਰ ਅਸੀਂ ਇਹਨੂੰ ਪੀਸਣਾ ਹੈ ਜੀ ਚੰਗੀ ਤਰ੍ਹਾਂ। ਹੁਣ ਅਸੀਂ ਇਹਨੂੰ ਪਾ ਦੇਣਾ ਜੀ ਸੁੱਕਣੇ। ਹੁਣ ਅਸੀਂ ਇਹਨੂੰ ਪੱਖੇ ਥੱਲੇ ਰੱਖ ਦੇਣਾ ਹੈ ਜੀ ਜਾ ਕੇ। ਤੁਸੀਂ ਦੇਖ ਸਕਦੇ ਹੋ ਸਾਡੀ ਜਿਹੜੀ ਮੂੰਗੀ ਹੈ ਜੀ ਚੰਗੀ ਤਰ੍ਹਾਂ ਜੀ ਸੁੱਕ ਗਈ ਹੈ। ਹੁਣ ਅਸੀਂ ਕਰਾਂਗੇ ਜੀ ਇਹਨੂੰ ਗ੍ਰਾਈਂਡਰ। ਹੁਣ ਅਸੀਂ ਮੂੰਗੀ ਜੀ ਮੂੰਗੀ ਦਾਲ ਇਹਦੇ ਵਿੱਚ ਪਾ ਦਿੱਤੀ ਹੈ ਜੀ। ਹੁਣ ਅਸੀਂ ਲਗਾਵਾਂਗੇ ਜੀ ਢੱਕਣ। ਹੁਣ ਅਸੀਂ ਕਰਾਂਗੇ ਜੀ ਇਹਨੂੰ ਗ੍ਰਾਈਂਡ। ਤੁਸੀਂ ਦੇਖ ਸਕਦੇ ਹੋ ਸਾਡੀ ਜਿਹੜੀ ਹੈ ਜੀ ਦਾਲ ਆ ਜੀ ਉਹ ਚੰਗੀ ਤਰ੍ਹਾਂ ਪੀਸ ਹੋ ਗਈ ਹੈ ਜੀ। ਹੁਣ ਅਸੀਂ ਉੱਪਰ ਪਾਵਾਂਗੇ ਜੀ ਘੇ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਇਹਦੇ ਵਿੱਚ ਹੁਣ ਘੇ ਪਾ ਦਿੱਤਾ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਡਾ ਘੇ ਜਿਹੜਾ ਹੈ ਜੀ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮੂੰਗੀ ਦੀ ਦਾਲ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਸਾਡੀ ਜਿਹੜੀ ਹੈ ਜੀ ਮੂੰਗੀ ਭੁੱਜਦੀ ਪਈ ਹੈ ਚੰਗੀ ਤਰ੍ਹਾਂ। ਹੁਣ ਅਸੀਂ ਇੱਦਾਂ ਹੀ ਦੂਜੀ ਸਾਈਡ ਰੱਖ ਦਿੱਤਾ ਹੈ ਪਾਣੀ ਵਿੱਚ ਚੀਨੀ ਪਾ ਕੇ, ਜਿੱਦਾਂ ਸਾਡੀ ਚੀਨੀ ਇਹਦੇ ਵਿੱਚ ਘੁਲ ਜਾਣੀ, ਜਦੋਂ ਸਾਡੀ ਮੂੰਗੀ ਜਿਹੜੀ ਚੰਗੀ ਤਰ੍ਹਾਂ ਭੁੱਜ ਜਾਣੀ, ਫਿਰ ਅਸੀਂ ਉਹ ਵਾਲਾ ਪਾਣੀ ਇਹਦੇ ਵਿੱਚ ਪਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਸਾਡੀ ਜਿਹੜੀ ਮੂੰਗੀ ਹੈ ਜੀ ਚੰਗੀ ਤਰ੍ਹਾਂ ਭੁੱਜਦੀ ਪਈ ਹੈ ਜੀ। ਹੁਣ ਮੂੰਗੀ ਦਾ ਪਾਊਡਰ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਲਾਲ ਕਰਾਂਗੇ ਜੀ, ਫਿਰ ਅਸੀਂ ਇਹਦੇ ਵਿੱਚ ਚੀਨੀ ਵਾਲਾ ਪਾਣੀ ਪਾ ਦੇਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਸਾਡੀ ਜਿਹੜੀ ਮੂੰਗੀ ਦਾ ਪਾਊਡਰ ਹੈ ਜੀ ਚੰਗੀ ਤਰ੍ਹਾਂ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਚੀਨੀ ਵਾਲਾ। ਹੁਣ ਅਸੀਂ ਇਹਨੂੰ ਜੀ ਚੰਗੀ ਤਰ੍ਹਾਂ ਰਝਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਇਹਦੇ ਵਿੱਚ ਪਾਣੀ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਜੀ, ਉੱਬਲ ਕੇ ਇਹ ਸੰਘਣਾ ਸੰਘਣਾ ਵੀ ਹੋ ਗਿਆ। ਅਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਸੰਘਣਾ ਕਰਾਂਗੇ ਜੀ। ਸਾਡਾ ਮੂੰਗੀ ਦਾ ਕੜਾਹ ਜਿਹੜਾ ਜੀ ਬਣ ਕੇ ਤਿਆਰ ਹੋ ਚੁੱਕਿਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।